ਮੈਨੂੰ ਕੋਈ ਨਾ ਉਹਦਾ ਜਲੇ ਸਾਥ ਦਾ ਆਪ ਕੋ ਹਾਂ ਜਿਹੜਾ ਉਹ ਕਰ ਕਰ ਆਪਣੇ ਘਰ ਕੋ ਇਹ ਉਹ ਬੰਦੇ ਨੇ ਬਾਪ ਦੇ ਕੀ ਨਾਮ ਕੁਲਵਿੰਦਰ ਸਿੰਘ ਮਨ ਜਿਸ ਲੜਕੀ ਦੀ ਦਾਤੀ ਠੀਕ ਲੱਗਦਾ ਸਰ ਮੇਰਾ ਬڑا ਲੜਕਾ ਸੀ ਮੇਰਾ ਬڑا ਲੜਕਾ ਸੀ ਬڑا ਲੜਕਾ ਸੀ ਕੀ ਕਾਰਨ ਰਿਆ ਉਸ ਨੂੰ ਜਿਹੜੀ ਕੋਈ 2022 ਦੇ ਵਿੱਚ ਐਂਗੇਜਮੈਂਟ ਹੋਈ ਸੀ ਆ ਤੇ ਉਹ ਤੋਂ ਬਾਅਦ ਮੇਰੇ ਸਾਲੇ ਨੇ ਆਪਣੇ ਕੋ ਰੱਖਿਆ ਕੈਨੇਡਾ ਵਿੱਚ ਆਪਣੇ ਕੋਲ ਕੁੜੀ ਨੂੰ ਰੱਖਿਆ ਉਸ ਜਾ ਕੇ ਸਾਰਾ ਖਰਚਾ 25-26 ਲੱਖ ਰੁਪਏ ਸੀ ਲਾਇਆ ਸਾਰਾ ਕੋਲ ਤੇ ਉੱਥੇ ਜਾ ਕੇ ਨੇ ਕੁੜੀ ਨੇ 1.5 ਸਾਲ ਬਾਅਦ ਇਹਨਾਂ ਫੋਨ ਬੰਦ ਕਰ ਕਰ ਤੱਕ ਅਣਜਾਣੋ ਕਿਤੇ ਮੇਰੇ ਅਗਰ ਮੁੰਡੇ ਨਗਰ ਕਾਰਨ ਲੱਭਾਈ ਤੇ ਉਹਦੇ ਬਾਅਦ ਮੁੰਡੇ ਨੂੰ ਵੀ ਪਤਾ ਲੱਗ ਗਿਆ ਵੀ ਇਹ ਸਾਨੂੰ ਅਗਰ ਰੋਲ ਕਰਦੀ ਹੈ ਪਿੱਛੇ ਪਾਲਦੀ ਹੈ ਤਾਂ ਕਰਦੇ ਕਰਦੇ ਜੀ 2.5 ਸਾਲ ਫੇਰ ਉਸੇ ਘਰ ਵਿੱਚ ਰਹਿ ਗਈ ਸਾਲੇ ਮੇਰੇ ਦੇ ਤੇ ਅੰਦਰ ਭੇਜ ਨਹੀਂ ਦਿੱਤਾ ਹੈਗਾ ਤੇ ਆਪਣਾ ਦੂਜਾ ਆਪਣੇ ਘਰ ਨੂੰ ਤਾਂ ਹੀ ਭੇਜੀ ਗਈ ਤੇ ਖਰਚਾ ਉਹ ਕਰਦੇ ਰਹੇ ਨੇ ਸਾਰਾ ਜੋ ਕਰਾਇਆ ਰੈਂਟ ਜੋ ਰੋਟੀ ਪਾਣੀ ਖਰਚਾ ਉਹ ਮੇਰੇ ਸਾਲੀ ਕਰਦੇ ਨੇ ਸਾਰਾ ਉੱਥੇ ਕੌਣ ਜੀ ਲੜਕੀ ਕੀ ਲੱਗਦੇ ਨੇ ਸਰ ਮੇਰੀ ਨੋਸੀ ਉਹ ਕਦੋਂ ਇਹ ਮੈਦੇ ਵੀਰਾਂ ਨੇ ਤਾਂ ਉਹ ਵੇਰੇ ਇਨੀ ਐਂਗੇਜਮੈਂਟ ਹੋ ਸੀਗੇ ਮੈਦੇ ਦੇਖੀ ਐਂਗੇਜਮੈਂਟ ਹੋਈ ਹਾਂ ਜੀ ਐਂਗੇਜਮੈਂਟ ਤੇ ਤੁਸੀਂ ਜਿਹੜਾ ਉਹਨੂੰ ਬਾਹਰ ਭੇਜਿਆ ਸਾਰਾ ਖਰਚਾ ਤੁਹਾਡਾ ਸਾਰਾ ਟੋਟਲ ਖਰਚਾ ਤੁਸੀਂ ਕੀਤਾ ਉਹਦੇ ਦਿੱਲੀ 에어ਪੋਰਟ ਜਾਣ ਤੱਕ ਵੀ ਖਰਚਾ ਤੁਸੀਂ ਕੀਤਾ ਕਿੰਨਾ ਦਾ ਖਰਚਾ ਟੋਟਲ ਆਇਆ ਸਾਡਾ 25-26 ਲੱਖ ਰੁਪਏ ਖਰਚਾ ਆਇਆ ਜੋ ਉਹਦੀ ਹਫੀਸਾਂ ਪਰੀਆਂ ਜੋ ਦੂਜਾ ਜਗ੍ਹਾ ਉਹ ਸਾਰਾ ਖਰਚਾ ਅਸੀਂ ਕੀਤਾ ਉਹ ਕੀ ਇਹ ਗੱਲ ਹੋਈ ਸੀ ਜਿਹੜੀ ਲੜਕੇ ਤੁਹਾਡੇ ਨੇ ਕਤਮ ਕੀਤਾ ਕੁੜੀ ਨੇ ਜੀ 2 ਸਾਲ ਬਾਅਦ ਮੁੰਡੀ ਨੂੰ ਤੰਗ ਕਰ ਲਾਪੀ ਸੀ ਪੈਸੇ ਇਹ ਤਾਂ 6 ਲੱਖ ਰੁਪਏ ਹੋਰ ਮੰਗਦੀ ਸੀ ਕਿ 6 ਲੱਖ ਹੋਰ ਮੈਨੂੰ ਦਿਓ ਤੇ ਕਿ ਮੈਂ ਆਪਣੇ ਭਰਾ ਨੂੰ ਲਗਾਣਾ ਆ ਇਹਦਾ ਪ੍ਰਾਪਰਾਵ ਜੋ ਸੀ ਉਹ ਇੱਥੇ ਇੰਡੀਆ ਸਦਾ ਆਪਣੇ ਭਰਾ ਨੂੰ ਬਾਹਰ ਨਿਕਾਣਾ ਇਹ ਕਹਿੰਦਾ ਵੀ ਇਹ ਜਵਾਬ ਦੇ ਤਰ ਮੇਰੇ ਕੋਲ ਪੈਸੇ ਹੈ 6 ਲੱਖ ਮੇਰੇ ਕੋਲ ਦੇ ਦੇ ਨਾ ਨਹੀਂ ਮੈਂ ਤੈਨੂੰ ਨਗਾੜਾ ਟਿੱਕਾ ਦੀ ਮਰਾ ਕਿ ਤੇਰੇ ਭਰਾ ਨੂੰ ਜਿੰਨੇ ਨਗਾੜਾ ਕੋ ਟਿੱਕਾ ਦੀ ਲਾ ਤਾਂ ਫਿਰ ਉਹਨੇ ਬਾਅਦ ਵਿੱਚ ਮੁੰਡੇ ਨੇ ਇਹਦੀ ਚੋਰੀ ਪੜ ਲਈ ਇਹ ਕਿਸੇ ਮੁੰਡੇ ਦਾ WhatsApp ਤੇ ਐਡ ਸੀ ਬਾਰ ਕੋਡ ਲੱਗ ਚੀ ਉਹ WhatsApp ਤੋਂ ਬਦਲ ਕੇ ਕੰਟੈਕਟ ਮੈ ਰ ਸੀ ਉਹਨੇ ਤਾਂ ਕਿਹਾ ਨਹੀਂ ਸ਼ੇਅਰ ਨਹੀਂ ਮੈਨੇ ਸ਼ੇਅਰ ਕੀ ਬਲ ਮਲ ਪਰ ਮਾਲ ਮੇਰਸ ਕਰਾਉਂ ਗੁੜੀ ਆ ਤੇ ਤੇ ਪੱਕੀ ਮੈਰੇ ਸੀ ਹੈ। ਨਾਲੇ ਕਿ ਆਕੇ ਦੁਆਰਾ ਫਿਰ ਉਹਨੇ ਵਿਆਹ ਕਰਾ ਲਿਆ ਵਿਆਹ ਕਰਾ ਲਿਆ ਕੀੜੇ ਜਾਂ ਸੰਦੇ ਵਿੱਚ ਤੁਸੀਂ ਬਾਹਰ ਭੇਜਿਆ 2022 ਦੇ ਵਿੱਚ 2022 ਵਿੱਚ ਹਾਂਜੀ ਅਰਕੀਨਾ ਗੁਰਲਾਲ ਸੈਲਾ ਸਰਪੰਚ ਸੈਲਾ ਕਲਾਂ ਸਾਡੇ ਨਗਰ ਦੇ ਵਿੱਚ ਇਹ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਆ ਇਹ ਵਾਪਰੀ ਆ ਨੌਜਵਾਨ ਗੱਭਰੂ ਲੰਮਾ ਝੰਮਾ ਮੁੰਡਾ 23 24 ਸਾਲ ਦੀ ਉਮਰ ਜਿਹੜਾ ਅੱਜ ਸਾਡੇ ਤੋਂ ਸਰੀਰਕ ਤੌਰ ਤੇ ਸਦਾ ਚਲਾ ਗਿਆ ਤੇ ਅੱਜ ਸਾਡਾ ਸਾਰਾ ਨਗਰ ਸੈਲਾਕਲਾ ਜਿਹੜਾ ਉਹ ਸੋਗ ਦੇ ਵਿੱਚ ਹੈ ਕਾਰਨ ਕੀ ਹੋਇਆ ਕਿ ਕੁਲਵਿੰਦਰ ਜਿਹੜਾ ਸਾਡੇ ਨਗਰ ਦਾ ਇੱਕ ਗਰੀਬ ਕਿਸਾਨ ਹੈ ਉਹਨੇ ਕੋਈ ਮੈਨੂੰ ਮਹੀਨਾ ਪਹਿਲਾਂ ਮੇਰੇ ਨਾਲ ਜ਼ਿਕਰ ਕੀਤਾ ਕਿ ਸਰਪੰਚ ਸਾਹਿਬ ਮੇਰੇ ਨਾਲ ਬਹੁਤ ਵੱਡਾ ਧੋਖਾ ਹੋ ਗਿਆ ਮੇਨਾ ਬਹੁਤ ਵੱਡੀ ਹਿਰਾਫਰੀ ਹੋਈ ਐ ਮੈਂ ਪੁੱਛਿਆ ਕਿ ਕੀ ਹਿਰਾਫਰੀ ਹੋਈ ਐ ਕੀ ਧੋਖਾ ਹੋਇਆ ਇਹਨੇ ਕਿਹਾ ਕਿ ਮੈਂ ਆਪਣੇ ਲੜਕੇ ਦੀ ਕਰਨਵੀਰ ਦੀ ਅੰਗੇਜਮੈਂਟ ਕੀਤੀ ਮੰਗਣੀ ਕੀਤੀ ਟਾਂਡੇ ਦੇ ਅੰਦਰ ਇੱਕ ਰੈਸਟੋਰੈਂਟ ਦੇ ਵਿੱਚ ਵੱਡਾ ਖਰਚ ਕਰਕੇ ਉਹਦੀ ਐਲਬਮ ਜਿਹੜੀ ਐ ਬਣੀ ਐ ਲੜਕੀ ਵਾਲਿਆਂ ਨੇ ਇਹ ਵਾਦਾ ਕੀਤਾ ਕਿ ਅਸੀਂ ਕੈਨੇਡਾ ਜਾ ਕੇ ਲੜਕੀ ਨੂੰ ਜਿਹੜਾ ਇਹ ਲੜਕੇ ਨੂੰ ਕੈਨੇਡਾ ਬੁਲਾਵਾਂਗੇ ਲੇਕਿਨ ਜਦੋਂ ਲੜਕੀ ਦਾ ਸਾਰਾ ਖਰਚ ਜਿਹੜਾ ਲੜਕੇ ਵਾਲਿਆਂ ਨੇ ਕੀਤਾ ਕਲਵਿੰਦਰ ਨੇ ਕੀਤਾ ਕਰਨਵੀਰ ਨੇ ਕੀਤਾ ਇਹਦੇ ਰਿਸ਼ਤੇਦਾਰਾਂ ਨੇ ਕੀਤਾ ਕਿਉਂਕਿ ਉਹਨੇ ਇੱਕ ਪਹਿਲਾਂ ਕਿਹਾ ਸੀ ਕਿ ਖਰਚ ਤੁਸੀਂ ਕਰਨਾ ਇਹਨਾਂ ਨੇ ਸਾਰਾ ਖਰਚ ਕੀਤਾ ਔਰ ਲੜਕੀ ਦਾ ਵੀਜ਼ਾ ਲੱਗਾ ਲੜਕੀ ਨੂੰ 에ਅਰਪੋਰਟ ਤੇ ਛੱਡਣ ਲਈ ਲੜਕਾ ਕਰਨਵੀਰ ਗੱਡੀ ਕਰਾ ਕੇ ਗਿਆ ਡਾਲਰ ਲੈ ਕੇ ਦਿੱਤੇ ਔਰ ਨਗਦ ਪੈਸੇ 30-35000 ਦੇ ਕੇ ਲੜਕੇ ਨੂੰ ਤੋਰਿਆ ਦਿੱਲੀ ਤੋਂ ਛੱਡ ਕੇ ਆਇਆ ਤੇ ਟੈਕਸੀ ਦਾ ਕਿਰਾਇਆ ਵੀ 10000 ਏਟੀਐਮ ਚੋਂ ਕਢਾ ਕੇ ਦਿੱਤਾ ਯਾਨੀ ਇਦਾਂ ਖਰਚ ਕੀਤਾ ਉਹਨਾਂ ਨੂੰ ਪੈਸੇ ਦਿੱਤੇ ਤੇ ਲੜਕੀ ਕੈਨੇਡਾ ਚਲੇ ਗਈ ਲੜਕੀ ਨੇ ਡੇਢ ਸਾਲ ਦੇ ਕਰੀਬ ਘਰ ਦੇ ਵਿੱਚ ਪਰਿਵਾਰ ਨਾਲ ਗੱਲਬਾਤ ਕੀਤੀ ਔਰ ਇੱਕ ਦਿਨ ਦੇ ਵਿੱਚ ਕਈ ਵਾਰ ਦੋ ਵਾਰ ਵੀ ਕਾਲ ਕਰਦੀ ਸੀ ਔਰ ਲੜਕੀ ਜਦੋਂ ਕੈਨੇਡਾ ਗਈ ਤੇ ਇਹ ਕੁਲਵਿੰਦਰ ਜੀ ਜਿਹੜੇ ਲੜਕੇ ਦੇ ਬਾਪ ਨੇ ਇਹਨਾਂ ਦੇ ਉਹ ਸਾਲਾ ਸਾਹਿਬ ਇਹਨਾਂ ਦੇ ਲੜਕੇ ਦਾ ਮਾਮਾ ਜੀ ਜਿਹੜੇ ਉੱਥੇ ਟੋਰਾਂਟੋ ਦੇ ਵਿੱਚ ਕੈਨੇਡਾ ਦੇ ਵਿੱਚ ਹੈ ਉਹ ਲੜਕੀ ਨੂੰ ਨਵਜੋਤ ਜਿਹਨੇ ਧੋਖਾ ਕੀਤਾ ਜਿਹਦੇ ਪਰਿਵਾਰ ਨੇ ਧੋਖਾ ਕੀਤਾ ਉਹਨੂੰ ਉਹ ਰਿਸੀਵ ਕਰਕੇ ਲੈ ਕੇ ਗਿਆ ਆਪਣੇ ਘਰ ਦੇ ਅੰਦਰ ਰੱਖਿਆ ਔਰ ਪੂਰਾ ਖਰਚ 2.5 ਸਾਲ ਪੜ੍ਹਾਈ ਦਾ ਜਿਹੜਾ ਕੋ ਬਚਦਾ ਸੀ ਉਹ ਖਰਚ ਕੀਤਾ ਉਹ ਤੋਂ ਰੈਂਟ ਤੱਕ ਨਹੀਂ ਲਿਆ ਔਰ ਉਹਨੂੰ ਗੱਡੀ ਤੇ ਕਾਲਜ ਸਕੂਲ ਛੱਡਣ ਜਾਂਦਾ ਸੀ ਉਹਦੀ ਦੇਖਰੇਖ ਕਰਦਾ ਸੀ ਸਿਰਫ ਇਸ ਗੱਲ ਤੇ ਕਿ ਮੇਰਾ ਭਾਣਜਾ ਜਿਹੜਾ ਆ ਉਹ ਕੈਨੇਡਾ ਆ ਜਾਵੇ ਔਰ ਇਹ ਪੱਕੀ ਮੈਰਿਜ ਦੀ ਗੱਲ ਹੋਈ ਸੀ ਕਿਉਂਕਿ ਉਹ ਅੰਗੇਜਮੈਂਟ ਤੋਂ ਬਾਅਦ ਚਲੀ ਗਈ ਸੀ ਉਹ ਕਹਿੰਦੀ ਸੀ ਕਿ ਮੈਂ ਥੋੜਾ ਚਿਰ ਰਹਿ ਕੇ ਆ ਕੇ ਲੜਕੇ ਨਾਲ ਵਿਆਹ ਕਰਾ ਕੇ ਫਿਰ ਕੋਰਟ ਮੈਰਿਜ ਕਰਾ ਕੇ ਫਿਰ ਇਹਦੀ ਅਸੀਂ ਫਾਈਲ ਲਾਉਣੀ ਆ ਦੋ ਢਾਈ ਸਾਲ ਤੋਂ ਬਾਅਦ ਉਹਨਾਂ ਨੇ ਇਹਨਾਂ ਨੂੰ ਕੋਈ ਫੋਨ ਕੰਟੈਕਟ ਨਹੀਂ ਕੀਤਾ ਉਹ ਲੜਕੀ ਇਹਨਾਂ ਦੇ ਰਿਸ਼ਤੇਦਾਰਾਂ ਕੋਲੋਂ ਕਿਤੇ ਚਲੀ ਗਈ ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਲੜਕੇ ਨੇ ਕਿਤੇ ਵਟਸਐਪ ਤੇ ਇਹ ਦੇਖ ਲਿਆ ਕਿ ਉਹ ਕਿਸੇ ਹੋਰ ਪਾਸੇ ਗੱਲਬਾਤ ਕਰਦੀ ਆ ਕਿਉਂਕਿ ਇਹਨਾਂ ਦੇ ਰਿਸ਼ਤੇਦਾਰਾਂ ਕੋਲ ਉਹ ਨਹੀਂ ਰਹੀ ਔਰ ਉਹ ਕਿਤੇ ਹੋਰ ਚਲੇ ਗਈ ਔਰ ਇਹਦਾ ਜਿਹੜਾ ਹੈ ਮੁੜ ਕੇ ਇਹਨਾਂ ਨਾਲ ਕੰਟੈਕਟ ਨਹੀਂ ਕੀਤਾ ਲੜਕੇ ਤੋਂ ਜਿਸ ਤਰ੍ਹਾਂ ਕੁਲਵਿੰਦਰ ਨੇ ਦੱਸਿਆ ਲੜਕੇ ਕਰਨਵੀਰ ਦੇ ਬਾਪ ਨੇ ਕਿ ਪੈਸਿਆਂ ਦੀ ਮੰਗ ਵੀ ਕੀਤੀ ਹੈ ਔਰ ਲੜਕੀ ਨੇ ਆਪਣੇ ਭਰਾ ਨੂੰ ਕੈਨੇਡਾ ਮਗਾ ਕੇ ਉੱਥੋਂ ਅਮਰੀਕਾ ਘਟ ਦਿੱਤਾ ਔਰ ਇਹ ਵਿਚਾਰੇ ਗਰੀਬ ਕਿਸਾਨਾਂ ਨੂੰ ਉਤੰਗ ਪਰੇਸ਼ਾਨ ਕੀਤਾ ਲਾਸਟ ਦੇ ਵਿੱਚ ਜਵਾਬ ਦੇ ਦਿੱਤਾ ਔਰ ਲੜਕੇ ਨੂੰ ਪਤਾ ਨਹੀਂ ਕੀ ਮਨ ਦੇ ਵਿੱਚ ਲਈ ਪਰੇਸ਼ਾਨੀ ਚ ਰਹਿੰਦਾ ਸੀ ਔਰ ਉਹਨੇ ਇੱਕ ਕਦਮ ਜਿਹੜਾ ਚੱਕਿਆ ਆਪਣੀ ਜੀਵਨ ਲੀਲਾ ਖਤਮ ਕੀਤੀ ਔਰ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਮੈਂ ਮੰਗ ਕਰਦਾ ਸਰਕਾਰ ਦੇ ਕੋਲੋ ਕਿ ਕੱਲ ਐਫ ਆਈ ਆਰ ਹੋਇਆ 6 ਦੋਸ਼ੀ ਨਾਮਜਦ ਹੋਏ ਨੇ ਔਰ ਧੰਨਵਾਦ ਕਰਦਾ ਮੈਂ ਸੈਲਾ ਪੁਲਿਸ ਚੌਂਕੀ ਦੇ ਇੰਚਾਰਜ ਓੰਕਾਰ ਸਿੰਘ ਜੀ ਦਾ ਜਿਨ੍ਹਾਂ ਨੇ ਬੜੀ ਤੇਜ਼ੀ ਦੇ ਨਾਲ ਕਾਰਵਾਈ ਕਰਕੇ ਦੋ ਦੋਸ਼ੀ ਅਰੈਸਟ ਕੀਤੇ ਨੇ ਔਰ ਚਾਰ ਬਾਕੀ ਨੇ ਮੇਰੀ ਭਾਰਤ ਸਰਕਾਰ ਅਗੇ ਇਹ ਬੇਨਤੀ ਹੈ ਕਿ ਉਹ ਜਿਹੜੀ ਦੋਸ਼ੀ ਕੁੜੀ ਕੈਨੇਡਾ ਦੇ ਵਿੱਚ ਹੈ ਉਹਨੂੰ ਉੱਥੋਂ ਭਾਰਤ ਬੁਲਾਇਆ ਜਾਵੇ ਔਰ ਜਿਹੜਾ ਅਮਰੀਕਾ ਦੇ ਵਿੱਚ ਉਹਦਾ ਭਰਾ ਰਹਿੰਦਾ ਕੁੜੀ ਦਾ ਉਹਨੂੰ ਵੀ ਬੁਲਾਇਆ ਜਾਵੇ ਤਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਦਿੱਤੀ ਜਾਵੇ ਤਾਂ ਕਿ ਕੋਈ ਅੱਗੇ ਤੋਂ ਇਸ ਤਰ੍ਹਾਂ ਦਾ ਮਾਪਾ ਖਰਾਬ ਨਾ ਹੋਵੇ ਕਿਉਂਕਿ ਸਾਨੂੰ ਸਮਾਜ ਦੇ ਵਿੱਚ ਵਿਚਰਦਿਆਂ ਇਹ ਗੱਲ ਸਾਹਮਣੇ ਆਉਂਦੀ ਹੈ ਇਹ ਜ਼ਰੂਰੀ ਨਹੀਂ ਕਿ ਲੜਕੀਆਂ ਲੜਕੇ ਵੀ ਤੰਗ ਕਰਦੇ ਆ ਕਈ ਲੜਕੀਆਂ ਨੂੰ ਜਿਹੜੇ ਵੀ ਚਾਹੇ ਲੜਕਾ ਹੋਵੇ ਚਾਹੇ ਲੜਕੀ ਹੋਵੇ ਉਹਨੂੰ ਉਹਦੀ ਜਿਹੜੀ ਆ ਸਜ਼ਾ ਮਿਲਣੀ ਚਾਹੀਦੀ ਹੈ ਸੈਲਾ ਕਲਾਂ ਨੇ ਕਰਨ ਦੀ ਨੇ ਆਪਣੀ ਉਹਨਿੰਦਾ ਸਮਾਪਤ ਕਿਹੜਾ ਕਾਰਨ ਹੈ ਕੱਲ ਕੀ ਹੈ ਕੱਲ ਸਾਨੂੰ ਅਰਲੀ ਮਾਰਨਿੰਗ ਜਿਹੜਾ ਆ ਕਿ ਬੁਰਾਲਾ ਸੈਲਾ ਜਿਹੜਾ ਸੈਲਾ ਕਲਾਂ ਦੇ ਕਲਾਂ ਦੇ ਜਿਹੜੇ ਸਰਪੰਚਾਂ ਦਾ ਫੋਨ ਮਸੂਲ ਹੋਇਆ ਸੀਗਾ ਕਿ ਕੁਲਵਿੰਦਰ ਸਿੰਘ ਦੇ ਜਿਹੜਾ ਵੱਡਾ ਬੇਟਾ ਆ ਕਰਨਵੀਰ ਜਿਹੜਾ ਕਿ 24 ਸਾਲਾ ਦਾ ਜਿੰਨੇ ਕਿ ਜ਼ਹਿਰੀਲੀ ਚੀਜ਼ ਖਾ ਕੇ ਜੀਵਨ ਦੀ ਲਾ ਸਮਾਪਤ ਕਰ ਲਈ ਆ ਇਹਦੇ ਸਬੰਧ ਵਿੱਚ ਜਿਹੜਾ ਮੇਰਾ ਚੌਂਕੀ ਚਾਚਾ ਐਸਐਸਆਈ ओंकार ਸਿੰਘ ਮੌਕੇ ਤੇ ਪਹੁੰਚ ਕੇ ਜਿਹੜਾ ਕੁਲਵਿੰਦਰ ਸਿੰਘ ਦਾ ਬਿਆਨ ਕਲਮਬੰਦ ਕੀਤੇ ਆ ਜਿਹਦੇ ਮੁਤਾਬਕ ਹੀ 6 ਜਣੇ ਦੇ ਐਫਆਰ ਦਰਜ ਹੋਈ ਹੈ ਸਭ ਤੋਂ ਪਹਿਲਾਂ ਦੱਸਣੀ ਪਈ ਹਾਂਜੀ ਇਹਦੇ ਵਿੱਚ ਜਿਹੜੇ ਆ ਨਵਜੋਤਪੁਰ ਕੁੜੀ ਹੈਗੀ ਆ ਇਹ ਮੁੰਡਾ ਕਰਨਵੀਰ ਇਹਨਾਂ ਦਾ ਆਪਸ ਚ 15 5 2022 ਨੂੰ ਰਿੰਗਸਰਾ ਮਣੀ ਹੋਈ ਸੀਗੀ ਜਿਹੜੀ ਕਿ ਰਿੰਗ ਸ਼ਰਮਣੀ ਤੋਂ ਬਾਅਦ ਉਹਨਾਂ ਦਾ ਇੱਕ ਐਗਰੀਮੈਂਟ ਹੋਇਆ ਹੈ ਜ਼ੁਬਾਨੀ ਕਿ ਜਿਹੜੀ ਨਵਜੋਧਪੁਰਾ ਮੁੰਡੇ ਵਾਲੇ ਖਰਚਾ ਚੱਕ ਕੇ ਬਾਹਰ ਭੇਜਣ ਉਹ ਤੇ ਕੈਨੇਡਾ ਦੇ ਜਿਹੜੀ ਆ ਨਵਜੋਧਪੁਰ ਮੁੰਡੇ ਨੂੰ ਬਾਹਰ ਬੁਲਾਵੇਗੀ ਆਪਣੇ ਕੋ ਜਿਹੜਾ ਕਿ ਉਲਟ ਹੀ ਜਿਹੜੀ ਨਵਜੋਧਪੁਰਾ ਉੱਥੇ ਪਹੁੰਚ ਕੇ ਜਿਹੜੀ ਆ ਕਿ ਮੁੱਕਰ ਗਈ ਕਿ ਮੈਂ ਵਿਆਹ ਨਹੀਂ ਕਰਨਾ ਕਿਸੇ ਹੋਰ ਨਾਲ ਕਰਨਾ ਇਹਦੇ ਦੁੱਖੋਂ ਜਿਹੜਾ ਕਦਮਵੀਰ ਨੇ ਜਿਹੜਾ ਆ 19 20 ਦੀ ਦਰਮਿਆਨੀ ਰਾਤ ਜਿਹੜਾ ਆ ਕੋਈ ਨਸ਼ੀਲੀ ਚੀਜ਼ ਖਾ ਕੇ ਜੀਵਨ ਰੀ ਲੀਲਾ ਆਪਣੀ ਸਮਾਤ ਕਰਦੇ ਮੀ ਕਾ ਤਹੀਏ ਲੱਤੀ ਦੇ ਕਰਕੇ ਬਿਚੂਤ ਗਿਆ ਸਾਮੇ ਫਿਲਹਾਲ ਤਾਂ ਜੋ ਪਰਵਾਰਿਕ ਮੈਂਬਰਾਂ ਦੇ ਬਿਆਨਾਂ ਤੋਂ ਜਿਹੜਾ ਆ ਉੱਚੇ ਦੇ ਮਹਤਵਪੂਰਨ ਜਿਹੜੇ ਸਪੰਚ ਵਗੈਰਾ ਹੈਗੇ ਆ ਉਹਨਾਂ ਤੋਂ ਇਹੀ ਪਾਇਆ ਗਿਆ ਕਿ ਇਹਨਾਂ ਦੀ 15 5 2022 ਨੂੰ ਰਿੰਗਸਟਾ ਬਣੀ ਹੋਈ ਸੀ ਜਿਹੜੀ ਕੁੜੀ ਦਸੰਬਰ ਮਹੀਨੇ 2022 'ਚ ਕੈਨੇਡਾ ਮੂਵ ਹੋਈ ਆ ਡੇਢ ਸਾਲ ਗੱਲਾਂ ਕਰਦੀ ਰਹੀਏ ਬਾਅਦ 'ਚ ਉਹਨੂੰ ਕੁੜੀ ਨੂੰ ਮੁੰਡੇ ਨੂੰ ਬਲੌਕ ਕਰਤਾ ਉਹਨੇ ਕੁੜੀ ਇਹ ਜਿਹੜਾ ਕੁੜੀ ਇਸੇ ਮੁੰਡਾ ਜਿਹੜਾ ਇਸੇ ਦੁੱਪੋਂ ਜਿਹੜਾ ਆ ਕੀ ਕੋਈ ਜਿਹੜੀ ਦੀ ਚੀਜ਼ ਖਾ ਕੇ ਉਹਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਅਰੇਸਟ ਕਿੰਨਿਆਂ ਦੀ ਪਾਈ ਹੈ ਇਹਦੇ ਵਿੱਚ ਅਸੀਂ ਦੋ ਜਣਿਆਂ ਦੀ ਕੁੜੀ ਦੇ ਜਿਹੜੇ ਆ ਮਾਪਿਓ ਦੀ ਬਲਵਿੰਦਰ ਤੇ ਰਾਜਵਿੰਦਰ ਕੋਟੀ ਇਹੀ ਰੈਸਟ ਪਾਈ ਜੀ